ਹਾਂਜੀ ਗਾਇਸ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਇਸ ਟਾਈਮ ਆਇਆ ਪ੍ਰਿੰਸ਼ ਦੇ ਘਰੇ, ਪ੍ਰਿੰਸ਼ ਨੂੰ ਲੈਣ ਆਇਆ ਸੀਗਾ। ਪ੍ਰਿੰਸ਼ ਘਰੇ ਹੈ ਨਹੀਂ ਉਹ। ਉਹਦੇ ਕੋਲੋਂ ਰਾਤ ਦਾ ਮੇਰਾ ਮੋਟਰਸਾਈਕਲ ਆ, ਮੋਟਰਸਾਈਕਲ ਲੈ ਕੇ ਫਰਾਰ ਹੋਇਆ ਆ। ਤੇ ਜਦੋਂ ਦੁਕਾਨ ਤੇ ਆਉਂਗਾ ਤਾਂ ਫਿਰ ਚਪੇੜਾ ਖਾਊਂਗਾ। ਇਸ ਟਾਈਮ ਮੈਂ ਦੁਕਾਨ ਤੇ ਤੁਰ ਕੇ ਜਾਣ ਦਿਆ ਆ, ਚੈੱਕ ਕਰ ਹੀ ਸਕਦੇ ਹੋਣੇ ਤੁਸੀਂ। ਇਸ ਟਾਈਮ ਮੈਂ ਤਾਂ ਦੁਕਾਨ ਤੇ ਤੁਰ ਕੇ ਜਾਣ ਦਿਆ ਆ। ਹੁਣ ਦੇਖਦਾ ਦੁਕਾਨ ਤੇ ਜਾ ਕੇ ਪਹੁੰਚਿਆ ਕਿ ਨਹੀਂ, ਉੱਥੇ ਆਇਆ ਕਿ ਨਹੀਂ। ਉਹਦੀ ਮੰਮੀ ਤੋਂ ਪੁੱਛਿਆ ਕਿੱਥੇ ਗਿਆ, ਉਹਦੀ ਮੰਮੀ ਕਹਿੰਦੀ ਮੈਨੂੰ ਪਤਾ ਨਹੀਂ, ਮੈਂ ਵੀ ਹੁਣੀ ਆਈ ਆ, ਦੁਕਾਨੇ ਵੀ ਨਹੀਂ ਪਹੁੰਚਿਆ। ਤੇ ਮੈਂ ਤੁਰ ਕੇ ਪਹੁੰਚ ਗਿਆ ਦੁਕਾਨ ਤੇ। ਉਹ ਜੀ ਗਾਇਸ, ਮੁੰਡਾ ਆ ਗਿਆ ਆ ਆਪਣਾ,
ਇਹਨੂੰ ਲੈਣ
ਕਿਹੜੀ ਦੀਦੀ ਨੂੰ
ਆਪਣੀ ਦੀਦੀ ਨੂੰ।
ਇਹਨੂੰ ਲੱਭਣ ਦੇ ਸੀ।
ਆਉਂਦੀ ਆ?
ਨਹੀਂ, ਉੱਥੋਂ ਹੁੰਦੀ ਗਣੇਸ਼ ਵਾਲੇ, ਗਣੇਸ਼ ਵਾਲੇ ਤੋਂ।
ਆ ਦੇਖੋ,
ਪਹਿਲਾਂ ਕਿੱਦਾਂ ਆਉਂਦੀ ਆ ਉਹ?
ਹਾਂ, ਬਾਹਰ ਹੁੰਦੀ ਉਹ, ਮੇਰੇ ਨਾਲ ਬਾਹਰ ਹੁੰਦੀ ਉਹ।
ਪਹਿਲਾਂ ਕਿੱਦਾਂ ਹੈ? ਪਹਿਲਾਂ ਕਿੱਦਾਂ ਆਉਂਦੀ?
ਪਹਿਲਾਂ ਤੁਰ ਕੇ
ਅੱਜ ਕੀ ਗੱਲ ਸੀ?
ਉਦਾਂ ਹੀ ਮੈਂ ਕਿਹਾ ਲਿਆਉਣੀ ਆ।
ਨਹੀਂ, ਤੂੰ ਕਿੰਨੇ ਵਜੇ ਆਇਆ ਸਕੂਲੋਂ?
ਸਕੂਲੋਂ ਇਹ ਆਇਆ ਜੀ ਲਗਭਗ
ਸਵਾ ਦੋ,
ਸਵਾ ਦੋ। ਹੁਣ ਟਾਈਮ ਕਿੰਨਾ ਹੋਇਆ?
ਸਾਢੇ ਤਿੰਨ।
ਕਿੰਨੇ ਵਜੇ ਆਉਂਦੀ ਉਹ ਕੁੜੀ?
ਉਹ ਢਾਈ ਵਜੇ ਉੱਥੋਂ ਉਤਰ ਜਾਂਦੀ, ਢਾਈ ਵਜੇ ਉਤਰ ਜਾਂਦੀ ਉਹ।
ਹੈਂ? ਅੱਛਾ, ਤਾਂ ਵੀ ਆ ਕੇ ਉਤਰ ਗਈ, ਠੀਕ ਹੈ। ਸਵਾ ਦੋ ਗਿਆ ਉੱਥੇ, ਪੰਦਰਾਂ ਮਿੰਟ ਕੀ ਕਰਦਾ ਉੱਥੇ?
ਸਵਾ ਦੋ ਨਹੀਂ, ਸਵਾ ਦੋ ਮੇਰੇ ਸਕੂਲੋਂ ਛੁੱਟੀ ਹੋਈ, ਮੈਂ ਘਰੇ ਦੋ ਪੰਦਰਾਂ ਕੀ ਸੋਲਾਂ ਤੇ ਪਹੁੰਚਿਆ ਹੈਗਾ। ਫਿਰ ਮੈਂ ਤੁਹਾਨੂੰ ਲਿਆਉਣੇ ਆ।
ਦੋ।
ਸਾਲਿਆ, ਇਹ ਕਿਹੜਾ ਸਕੂਲ ਹੋਇਆ ਜਿਹੜਾ ਦੋ ਵੱਜ ਕੇ ਪੰਦਰਾਂ?
ਆਹੋ, ਬੈਗ ਸਿੱਟਿਆ। ਇਹਦੇ ਘਰੇ ਗਿਆ ਦੋ ਵਜੇ, ਦੋ ਦੋ ਵੱਜ ਕੇ ਪੱਚੀ ਮਿੰਟ ਤੇ ਮੈਂ ਘਰੇ ਸੀਗਾ, ਠੀਕ ਆ।
ਐਵੇਂ ਦੋ ਵਜੇ ਐਵੇਂ ਹੀ।
ਇਹ ਮੁੰਡਿਆਂ ਨੂੰ ਬਿਠਾ ਕੇ ਗੇੜੀਆਂ ਲਾਉਂਦਾ ਸੀ।
ਇਹਨਾਂ ਦੇ ਮੈਂ ਘਰੇ ਗਿਆ, ਇਹਦੀ ਮੰਮੀ ਨੂੰ, ਮੰਮੀ ਇਹਦੀ ਹਲੇ ਆਈ ਸੀਗੀ, ਇੱਥੋਂ ਲੰਘੀ ਸੀ, ਮੈਂ ਮਗਰੇ ਚੱਲ ਗਿਆ।
ਇੱਥੋਂ ਲੰਘੀ ਮੇਰੇ ਸਾਹਮਣੇ, ਇੱਥੋਂ ਲੰਘੀ ਜਾਣਾ।
ਮੈਂ ਕਿਹਾ ਦੇਖਦਾ ਕੀ ਕਰਦਾ ਇਹ।
ਹਾਂ
ਮੈਂ ਇਹਨਾਂ ਦੇ ਘਰੇ ਗਿਆ, ਠੀਕ ਆ ਜੀ। ਦੂਜਾ ਗੇਮ ਖੇਲਣ ਦਿਆ ਸੀਗਾ, ਇਹ ਮੋਟਰਸਾਈਕਲ ਲੈ ਕੇ ਫਰਾਰ, ਬੈਗ ਸਿੱਟਿਆ ਇਹਨੂੰ, ਮੋਟਰਸਾਈਕਲ ਲੈ ਕੇ ਫਰਾਰ। ਮੈਂ ਕਿਹਾ
ਉਹੀ ਤੇ ਲੈਣ ਗਿਆ ਸੀਗਾ। ਹਾਂ, ਦੋ ਵਜੇ ਕੇ ਤੂੰ ਪੱਚੀ ਮਿੰਟ ਤੇ ਗਿਆ ਤੇ ਫਿਰ ਮੈਂ ਜਾਣਾ ਹੀ ਆ ਉਧਰ ਨੂੰ ਲੈਣ ਢਾਈ ਵਜੇ।
ਹਾਂ,
ਦੋ ਵੀਹ ਤੋਂ ਮੈਂ ਘਰੋਂ ਚੱਲ ਗਿਆ ਸੀਗਾ।
ਨਾ ਝੂਠ ਬੋਲ ਨਾ, ਦੱਸ ਦੇ ਸੱਚ।
ਸੱਚ ਬੋਲ ਪਾ।
ਕੀ ਕਹਿਣਾ ਉਹਨਾਂ ਨੇ ਤੈਨੂੰ ਵਿਚਾਰਿਆਂ ਨੇ?
ਆ ਸੱਚ ਹੀ ਬੋਲਦਾ, ਮੈਂ ਕਿੱਥੇ ਜਾਣਾ?
ਉਹਨਾਂ ਨੇ ਹੀ ਤੈਨੂੰ ਕਹਿ ਦੇਣਾ ਵਾ।
ਤੂੰ ਪੰਪ ਨਾ, ਤੂੰ ਨਾ ਖਾਣੀ ਮੇਰੇ ਤੋਂ।
ਉਹਨਾਂ ਨੇ ਤਾਂ ਲੈ, ਪੰਪਣਾ ਦੇ ਤੇ ਤੈਨੂੰ ਸ਼ਦਾਈਆਂ ਵਾਂਗੂ ਅਸੀਂ ਲੱਭਣ ਗਏ ਆ, ਫੁੱਦੂ ਆਏ ਭਰਾ।
ਭਾਈ ਦਾ ਕਰਾਤਾ ਸੁਲਾ, ਭਾਈ ਦਾ ਕਰਤਾ ਸੁਲਾ ਆਪਾਂ, ਠੀਕ ਹੈ ਨਾ? ਆਉਣ ਲੱਗਾ ਭਾਈ।
ਆਏ ਭਾਈ, ਭਾਈ ਮਾਰ।
ਲੋ ਜੀ, ਸੁਲਾ ਕਰਾਉਣ ਲੱਗਿਆ ਜੀ,
ਹਾਂਜੀ,
ਲੋ ਜੀ, ਜਿਹੜਾ ਕੱਲ ਆਪਣਾ
ਸੁਲਾ ਹੋਣ ਲੱਗਾ,
ਐਕਸੀਡੈਂਟ ਹੋਇਆ ਸੀ ਨਾ ਰੇਹੜੀ ਵਾਲਾ, ਮਸਲਾ ਹੱਲ ਕਰਾਉਣ ਲੱਗੇ ਆ
ਮਸਲਾ ਹੱਲ ਕਰਾਉਣ ਲੱਗਿਆ ਜੀ, ਠੀਕ ਆ।
ਹਾਂ,
ਰੇਹੜੀ ਵਾਲਾ।
ਹਾਂਜੀ
ਸਾਡੇ ਗੱਲ ਜਿਹੜੀ ਹੋ ਗਈ ਉਦੋਂ ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ।
ਹਾਂਜੀ,
ਠੀਕ ਆ, ਕੋਈ ਨੁਕਸਾਨ ਨਹੀਂ। ਦੇ ਦੋ ਤਿੰਨ ਸੌ ਰੁਪਏ ਦੇਣ ਨੂੰ ਬਹੁਤ ਉਧਰ ਲੱਗਾ ਜ਼ਿਆਦਾ, ਉਹ ਤਿੰਨ ਸੌ ਲੈ ਲਾ ਬਹੁਤ।
ਚਲੋ
ਮੇਰਾ ਪ੍ਰੇਮ ਪੁਰਾਣਾ ਸੀ, ਮੇਰਾ ਪੁੱਤ ਬਚਾ ਹੋ ਗਿਆ, ਠੀਕ ਹੈ, ਤੇਰੀ ਨਹੀਂ ਇਹਨਾਂ ਦੇ ਵੀ ਕੰਮ ਏਦਾਂ ਹੀ
ਕੋਈ ਗੱਲ ਨੀ, ਚਲ ਆ ਜਾ।
ਚਲੋ ਜਾਨ ਬਚ ਗਈ, ਬਚਾਅ ਹੋ ਗਿਆ
ਆ। ਬਾਕੀ ਉਹ ਮੈਂ ਇਹ ਇਸ
ਆਹ ਨਹੀਂ, ਜੋ ਮੈਂ ਵੀ ਫਿਰ ਮੇਰੇ ਤੋਂ ਵੀ ਗਲਤੀ ਹੋ ਗਈ ਥੋੜੀ, ਮੈਂ ਮੇਰੇ ਨਾ
ਭਾਈਆ ਜੀ ਹਾਂ
ਕੋਈ ਗੱਲ ਨਹੀਂ।
ਨਹੀਂ,
ਟੈਨਸ਼ਨ ਚ ਸੀਗੀ।
ਹਾਂ
ਤੁਸੀਂ ਪਤਾ ਕੀ ਕੀਤਾ? ਤੁਹਾਨੂੰ ਇੱਕ ਵਾਰੀ ਤਾਂ ਤੁਸੀਂ ਉਹ ਰਹਿਣ ਤਾਂ, ਦੂਜੀ ਵਾਰੀ ਫੇਰ ਤੁਸੀਂ
ਰੋਕਤਾ। ਮੈਂ ਕਿਹਾ ਹੈ ਨਹੀਂ ਮਗਰ ਖਰੇ ਕੁਝ ਵੀ।
ਹਾਂ
ਤੁਸੀਂ ਜ਼ਿਆਦਾ ਧੱਕਾ ਮਾਰਤਾ।
ਮੇਰੇ ਨਾ ਦਿਮਾਗ 'ਚ ਭਰਾ ਸੀਗਾ ਹੋਇਆ ਬਿਮਾਰ ਤੇ ਮੈਨੂੰ ਟੈਨਸ਼ਨ, ਫੋਨ ਜਿਹਾ ਆਇਆ ਦੋ ਤਿੰਨ ਵਾਰੀ, ਮੈਂ ਉਹਨੂੰ ਫੇਰ ਉੱਥੇ ਹਸਪਤਾਲ ਛੱਡ ਕੇ ਆ ਜਾ ਕੇ ਮੈਨੂੰ ਟੈਨਸ਼ਨ ਜੀ ਪਈ ਸੀ।
ਹਾਂ
ਮੈਨੂੰ ਉਹ ਦਿਮਾਗ 'ਚ ਕਈ ਕੁਛ ਆਉਣ ਡਿਆ, ਮੈਂ ਕਿਹਾ ਵੀ ਜਾਵਾਂ ਹੁਣ ਦਵਾ ਦਵ ਕਿੱਦਾਂ।
ਆਹੋ, ਤੇ ਉਹ ਇਦਾਂ ਹੋਈ ਕਿ ਇੱਕ
ਹੋ ਜਾਂਦਾ ਜੀ।
ਆਹ,
ਵਾਰੀ ਤਾਂ ਬਚਾਅ ਹੋ ਗਿਆ, ਥੋੜਾ ਥੋੜਾ ਹੋਇਆ, ਦੂਜੀ ਵਾਰੀ ਜ਼ਿਆਦਾ ਧੱਕਾ ਲੱਗ ਗਿਆ।
ਚਲੋ ਕੋਈ ਨੀ, ਬੰਦਾ ਬਚ ਗਿਆ ਆਪਾਂ ਨੂੰ, ਕੋਈ ਗੱਲ ਨਹੀਂ।
ਚਲੋ ਹਾਂ
ਆਹੋ, ਤਾਂ ਕਿਹਾ ਚਲੋ ਕੋਈ ਨਹੀਂ।
ਚੱਲ ਕੋਈ ਆ ਜਾ,
ਕੋਈ ਕਰਾ ਮੇਰੇ ਪੁੱਤ, ਕੋਈ ਗੱਲ ਨੀ, ਘਾਟਾ ਵਾ ਤੇਰਾ ਉੱਦਾਂ ਪੂਰਾ ਕਰ ਦਾਂਗੇ, ਠੀਕ ਹੈ? ਤੂੰ ਕੰਮ ਕਰ, ਮਿਹਨਤ ਹੈ।
ਹਾਂ।
ਕੋਈ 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 ਆ ਜਾ।
ਉਹ ਦੱਸ ਦੀ ਉਹਨੂੰ ਬਾਊ ਨੂੰ ਆਪਣੇ ਨੂੰ।
ਲੋ ਜੀ, ਇਹ ਆਪਾਂ ਹੁਣ ਭਾਪੇ ਹੁਣਾਂ ਦਾ ਮਸਲਾ ਹੱਲ ਕਰਾਤਾ ਆ ਜਿਹੜਾ ਰੇੜੀ ਦਾ
ਤੈਨੂੰ ਕੋਈ ਦੇ ਦੇ।
ਕਰਾਤਾ ਸਲਾਹ।
ਸੀਗਾ। ਠੀਕ ਆ ਜੀ, ਸੁਲ੍ਹਾ ਹੋ ਗਈ ਆ।
ਪੈਸੇ ਕਿੰਨੇ ਮਿਲੇ?
ਸਾਢਾ ਨੌ ਹਜ਼ਾਰ ਲੱਗਾ ਸੀ, ਨਾਲੇ ਭੈਣ ਚ ਪਟਾਕੇ ਉਹ ਪਏ ਸੀ।
ਠੀਕ ਆ ਜੀ, ਸੁਲ੍ਹਾ ਹੋ ਗਈ ਆ ਜੀ ਆਪਣੀ।
ਇਹਨੂੰ ਇਹ ਪਤਾ ਇਹਨ ਮਾਰਤੀ ਸੀ ਕਿਸੇ ਚ ਨੌ।
ਹਾਂਜੀ ਗਾਇਜ਼, ਪ੍ਰਿਆਂਸ਼ੂ ਲੱਗਾ ਬਾਹਰ ਕੰਮ ਕਰਨ, ਰੱਖੜੀਆਂ ਉੱਪਰ ਇੱਧਰ ਉਹ ਲੱਗਾ ਪ੍ਰਿਆਂਸ਼ੂ ਝਾੜੂ ਝੂੜੂ ਫੇਰਨ। ਧੁੱਪ ਨਿਕਲੀ ਹੋਆ ਤੇ ਮੀਂਹ ਪੈਣ ਦਿਆ ਆ, ਜਾਲੀ ਮੀਂਹ ਆ ਇਹ, ਚੈੱਕ ਕਰੋ। ਧੁੱਪ ਦੇ ਵਿੱਚ ਮੀਂਹ ਪੈਣ ਦਿਆ ਆ। ਰੱਖੜੀਆਂ ਦੇ ਮਾਹੌਲ ਤੇ ਮੀਂਹ ਪੈਂਦਾ ਹੀ ਹੁੰਦਾ ਮਾੜਾ ਮੋਟਾ, ਜੋ ਰੱਖਣਾ ਮੀਂਹ ਪੈਂਦਾ ਹੁੰਦਾ। ਰਾਤੀ ਵੀ ਬਹੁਤ ਮੀਂਹ ਪਿਆ ਸ਼ਰਾਟੇ ਦਾ, ਬਹੁਤ ਜ਼ਿਆਦਾ ਪਾਣੀ ਪਾਣੀ ਹੋ ਗਿਆ ਭੋਪੜ ਦੇ ਵਿੱਚ। ਰਾਤੀ ਮੈਂ ਸਕੂਟਰੀ ਪਾਲੀ ਗਲੀ ਦੇ ਵਿੱਚ, ਘੱਟੋ ਘੱਟ ਨਹੀਂ ਗੋਡਿਆਂ ਤੱਕ ਪਾਣੀ ਆ ਰਿਹਾ ਹੈਗਾ। ਮੈਂ ਸਕੂਟਰੀ ਨਾ ਇੱਧਰ ਲੈ ਕੇ ਜਾਣ ਜੋਗਾ, ਨਾ ਇੱਧਰ ਲੈ ਕੇ ਜਾਣ ਜੋਗਾ, ਗੱਭੇ ਹੀ ਰਹਿ ਗਿਆ। ਪਾਣੀ ਵਿੱਚ ਸਾਰਾ ਗਿੱਲਾ ਹੋ ਗਿਆ, ਬੂਟ ਬਾਟ ਮੇਰੇ ਗਿੱਲੇ ਹੋ ਗਏ। ਮੈਂ ਰਾਤੀ ਸਾਢੇ ਦਸ ਵਜੇ ਘਰ ਨੂੰ ਗਿਆ।
ਓਏ।
ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਜੀ। ਠੀਕ ਆ ਜੀ। ਹਾਂਜੀ ਗਾਇਸ, ਰੱਖੜੀ ਦਾ ਤਿਉਹਾਰ ਆ ਗਿਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਰੱਖੜੀ ਦਾ ਰਸ਼ ਆਇਆ। ਪ੍ਰਿਆਂਸ਼ੂ ਤੇ ਮਾਤਾ ਰੱਖੜੀ ਵੇਚਣ ਦਿਓ ਆ। ਦੇਖੋ, ਰੱਖੜੀ ਬਹੁਤ ਸੋਹਣੀ ਸੋਹਣੀ ਆਪਣੇ ਤੋਂ ਲੱਗੀ ਹੋਆ। ਜੇ ਕਿਸੇ ਨਾਲ ਲੈਣੀ ਹੋਈ ਤਾਂ ਦੱਸ ਦਿਓ ਸਾਨੂੰ, ਕੋਰੀਅਰ ਕਰਵਾ ਦਾਂਗੇ ਤੁਹਾਨੂੰ। ਦੇਖੋ, ਪ੍ਰਿਆਂਸ਼ੂ ਲਿਫਾਫੇ 'ਚ ਪਾ ਕੇ ਦੇਣ ਲੱਗਾ ਹੁਣ ਰੱਖੜੀ। ਬਾਕੀ ਤੁਸੀਂ ਸਾਡੀ ਵੀਡੀਓ ਨਾਲ। ਠੀਕ ਹੈ ਜੀ। ਫਾਟਕ ਲੱਗਾ ਹੈਗਾ, ਆਸ਼ਰੂ ਚ ਪਿਆ ਆ, ਗੱਡੀਆਂ ਲੰਘਦੀਆਂ ਆ। ਹਾਂਜੀ ਗਾਇਸ, ਜੇ ਕਿਸੇ ਨੇ ਛੱਲੀ ਖਾਣੀ ਹੋਈ ਤਾਂ ਦੱਸਿਓ। ਫਾਟਕ ਖੁੱਲਾ, ਦੇਖੋ ਰਸ਼ ਕਿੱਦਾਂ ਪਿਆ, ਚੈੱਕ ਕਰ ਸਕਦੇ ਤੁਸੀਂ। ਆਪਾਂ ਹੁਣ ਖਾਵਾਂਗੇ ਛੱਲੀ। ਇਹ ਸਾਡੇ ਭਾਈ ਨੇ ਛੱਲੀਆਂ ਲਾਈਆਂ, ਕੱਲ ਵਿਚਾਰੇ ਰੇਹੜੀ ਪਲਟ ਗਈ ਸੀਗੀ, ਸਹੀ ਕਰਾਈ ਅੱਜ। ਚੈੱਕ ਕਰ ਸਕਦੇ ਹੋ ਤੁਸੀਂ, ਪੁਰਾਣਾ ਚੱਕਾ ਪਵਾਇਆ ਕਿਸੇ ਤੋਂ ਲੈ ਕੇ ਕਬਾੜੀਏ ਤੋਂ।
ਮੈਂ ਕਹਿੰਦਾ ਇੱਧਰ ਨੂੰ ਕਰ ਲਾ। ਆਹੋ, ਦੇਖੋ ਕਿੰਨਾ ਰਸ਼ ਪਿਆ। ਫਾਟਕ ਖੁੱਲਿਆ ਨਾ, ਇਸ ਕਰਕੇ ਰਸ਼ ਹੀ ਰਸ਼ ਪਿਆ। ਦੇਖੋ ਟ੍ਰੈਫਿਕ ਕਿੰਨੀ। ਟੈਂ ਟੈਂ ਟੈਂ। ਇਹ ਆਪਣੇ ਗੋਲ ਗੱਪਿਆਂ ਵਾਲੇ ਭਾਜੀ ਗੋਲ ਗੱਪੇ ਬਹੁਤ ਸਵਾਦ ਬਣਾਉਂਦਾ। ਰੱਛ ਹੀ ਰੱਛ ਪਿਆ, ਕਿਉਂਕਿ ਜਿਹੜੀਆਂ ਰਾਹ 'ਚ ਗੱਡੀਆਂ ਗੁੱਡੀਆਂ ਖੜੀਆਂ ਹੁੰਦੀਆਂ, ਉਹਦੇ ਕਰਕੇ ਟ੍ਰੈਫਿਕ ਜਾਮ ਹੁੰਦਾ ਹੈ, ਨਹੀਂ ਤਾਂ ਉੱਦਾਂ ਬੜੇ ਸੋਹਣੀਆਂ ਵਾਹਨਾਂ ਚੱਲਦੀਆਂ ਰਹਿੰਦੀਆਂ। ਹਾਂਜੀ ਗਾਇਸ, ਇਹ ਵਾਲਾ ਪਾਰਸਲ ਵਾਪਸ ਆ ਗਿਆ ਆ। ਬਾਕੀ ਦੇਖਦੇ ਆ ਦੂਜੀ ਸ਼ੌਪ ਤੇ ਜਾ ਕੇ ਕੀ ਚੱਕਰ ਪਿਆ, ਇਹ ਵਾਪਸ ਕਿਹੜੀ ਗੱਲੋਂ ਆਇਆ ਆ, ਕੀ ਚੱਕਰ ਪਿਆ ਆ, ਹਨਾ। ਬਾਕੀ ਪੁੱਛਦੇ ਆ ਉੱਧਰ ਜਾ ਕੇ, ਠੀਕ ਆ ਕਿ ਨਹੀਂ। ਫੋਨ ਕਰਕੇ ਪੁੱਛਦੇ ਆ, ਠੀਕ ਆ ਕਿ ਨਹੀਂ। ਪ੍ਰਿਯਾਂਸ਼ੂ ਬੈਠਾ ਆ, ਫੋਨ ਦੇ ਦੁਆਲੇ ਲੱਗਾ ਆ। ਮਾਹੌਲ ਚਾਲ ਠੰਡਾ ਜਿਹਾ ਹੀ ਆ, ਮੌਸਮ ਵੀ ਠੰਡਾ ਹੋ ਗਿਆ ਆ। ਠੀਕ ਆ ਜੀ। ਬਾਕੀ ਗਾਇਜ਼, ਵੀਡੀਓ ਨੂੰ ਇੱਥੇ ਕਰਦੇ ਆ ਆਪਾਂ ਐਂਡ, ਠੀਕ ਆ ਜੀ।
ਬੈਟਲ ਗਰਾਊਂਡ
ਵੀਡੀਓ ਦਾ ਇੱਥੇ ਕਰਦੇ ਆ ਐਂਡ। ਬਾਕੀ P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਲੌਗ ਸਾਡੇ ਦੇਖਦੇ ਰਿਹਾ ਕਰੋ। ਜਿਹੜੇ ਭਰਾ ਨਵੇਂ ਜੁੜੇ ਆ, ਉਹ ਵੀ ਦੇਖਦੇ ਰਿਹਾ ਕਰੋ। P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ ਜੀ।